ਅੱਜ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ 133ਵਾਂ ਜਨਮ ਦਿਹਾੜਾ ਬੜੀ ਸ਼ਰਧਾ ਦੇ ਨਾਲ
ਮਨਾਇਆ ਜਾ। ਭੀਮਾ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਹੌਲੀ ਹੌਲੀ, ਹੈਲੋ। ਭੀਮਾ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਭੀਮਾ ਤੇਰੀ ਸੋਚ ਤੇ ਪਹਿਰਾ ਦੇਵਾਂਗੇ ਠੋਕ ਕੇ। ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕਿ ਮਹਾਰਾਜ ਕੀ ਜੈ। ਭੀਮਾ ਤੇਰੀ ਸੋਚ ਤੇ, ਭੀਮਾ ਤੇਰੀ ਸੋਚ ਤੇ। ਜੋ ਬੋਲੇ ਭਗਵਾਨ ਵਾਲਮੀਕਿ ਮਹਾਰਾਜ ਕੀ ਜੈ।
ਜੀ, ਭਾਰਤ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ, ਜਿਨ੍ਹਾਂ ਨੇ ਸਾਡੀ ਗਰੀਬ ਜਨਤਾ ਵਾਸਤੇ ਇੰਨਾ ਕੁ ਸਾਰੀ ਆਪਣੀ ਜ਼ਿੰਦਗੀ ਦੇ ਸੰਘਰਸ਼ ਕੀਤਾ, ਸਾਡਾ ਜਿਹੜਾ ਸਿਰ ਦਾ ਮਿਆਰ ਹੈ ਉੱਚਾ ਕੀਤਾ, ਸਾਡੇ ਵਾਸਤੇ ਜੋ ਵੀ ਕੀਤਾ ਉਹਨਾਂ ਨੇ, ਅਸੀਂ ਉਹਨਾਂ ਦਾ ਦੇਣ ਦੇ ਨਹੀਂ ਸਕਦੇ ਕਦੀ, ਸਾਡੀਆਂ ਪੀੜ੍ਹੀਆਂ ਤੱਕ ਦੇਣ ਨਹੀਂ ਦੇ ਸਕਦੇ। ਸੋ ਸਾਨੂੰ ਜੋ ਕਹਿ ਕੇ ਗਏ ਆ, ਅਸੀਂ ਉਹ ਤੋਂ ਸੋ ਪਿੱਛੇ ਆ। ਸਿੱਧਾ ਸਾਡੇ ਪੰਜਾਬ ਪ੍ਰਧਾਨ ਨੇ ਕਿਹਾ ਕਿ ਸਭ ਤੋਂ ਸਾਨੂੰ ਇਕੱਠ ਦੀ ਲੋੜ ਆ। ਜੋ ਸਾਡੇ ਕਾਸਟ ਦਾ, ਸਾਡੇ ਗਰੀਬ ਜਨਤਾ ਦਾ ਇਕੱਠ ਹੋ ਗਿਆ, ਉਹ ਸਭ ਕੁਝ ਅਸੀਂ ਕਰਾਂਗੇ। ਅਸੀਂ ਐਮਐਲਏ ਵੀ ਖਿਲਾਰਾਂਗੇ, ਅਸੀਂ ਐਮਪੀ ਵੀ ਖਿਲਾਰਾਂਗੇ। ਅਜੇ ਸਾਨੂੰ ਇਕੱਠ ਦੀ ਲੋੜ ਆ। ਅਜੇ ਜਿਹੜੀ ਤੁਸੀਂ ਵਿਚਾਰ ਕੀਤੀ ਆ, ਉਹ ਵੋਟਾਂ ਕਿਹਨੂੰ ਪਾ ਰਹੇ ਜੇ, ਕਿਹਦੀ ਮਦਦ ਕਰ ਰਹੇ ਜੇ, ਉਹ ਅਸੀਂ ਸੋਚ ਕੇ ਕਰਾਂਗੇ ਵੀ ਅਸੀਂ ਕਿਹੜਾ ਸਾਡੇ ਪੱਖ 'ਚ ਆ, ਕਿਹੜਾ ਸਾਡੀ ਮਦਦ ਕਰਨ ਵਾਲਾ, ਕਿਹੜੇ ਖਿਲਾਫ ਆ, ਕਿਹੜੇ ਸਭ ਚੱਲਣ ਵਾਲਾ।
75 ਸਾਲ ਹੋ ਗਏ ਦੇਸ਼ ਆਜ਼ਾਦ ਹੋਏ ਨੂੰ, ਅੱਜ ਵੀ ਹਾਲਾਤ ਉਦਾਂ ਦੇ ਉਦਾਂ ਹੀ ਆ।
ਸਾਡੀ ਜਨਤਾ ਤੇ ਉਦਾਂ ਹੀ ਹੈ, ਗਰੀਬ ਜਨਤਾ ਉਦਾਂ ਗਰੀਬ ਗੁਲਾਮ। ਕਿਹੜੀ ਆਜ਼ਾਦੀ ਹੈ ਦੱਸੋ ਮੈਨੂੰ, ਕੋਈ ਹੈ ਦੱਸ ਸਕਦਾ?
ਚਲੇ ਬਸ। ਕਦੋਂ ਆਜ਼ਾਦੀ ਫਿਰ ਤੁਸੀਂ ਆਪਣੀ
ਆਜ਼ਾਦੀ ਉਦੋਂ ਮਿਲੂਗੀ ਜਦੋਂ ਇਹ ਆਜ਼ਾਦੀ ਦੀ ਕਮਾਨ ਸਾਡੇ ਹੱਥ ਵਿੱਚ ਆਊਗੀ। ਸਾਡਾ ਮੁੱਖ ਮੰਤਰੀ ਆਪਣਾ, ਸਾਡਾ ਪ੍ਰਧਾਨ ਮੰਤਰੀ ਆਪਣਾ ਬਣਾਵਾਂਗੇ, ਪਹਿਲਾਂ ਇਕੱਠ ਕਰਾਂਗੇ। ਅਸੀਂ ਇਹਨਾਂ ਸਾਰਿਆਂ ਨੂੰ ਵੇਖ ਲਿਆ, ਸਾਰੀਆਂ ਜਾਤਾਂ ਨੂੰ ਵੇਖ ਲਿਆ, ਸਾਰੀਆਂ ਰਿਪਬਲਿਕਨ ਪਾਰਟੀਆਂ ਨੂੰ ਵੇਖ ਲਿਆ, ਸਾਡੀ ਕਿਸਮਤ ਹੈ।
ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਦਕਰ ਦੀਆਂ ਬਹੁਤ ਬਹੁਤ ਮੁਬਾਰਕਾਂ। ਤੇ ਸਾਡੇ ਪੰਜਾਬ ਪ੍ਰਧਾਨ ਬਹੁਤ ਹੀ ਸਤਿਕਾਰਯੋਗ ਪ੍ਰਧਾਨ ਮਨਜੀਤ ਸਿੰਘ ਜੀ ਮਿੰਟੂ ਤੇ ਬੰਟੀ ਭਾਜੀ ਜ਼ਿਲ੍ਹਾ ਪ੍ਰਧਾਨ, ਜਿਨ੍ਹਾਂ ਨੇ ਬਹੁਤ ਹੀ ਮਿਹਨਤ ਸਦਕਾ ਹਰ ਸਾਲ ਇਹ ਬਾਬਾ ਅੰਬੇਦਕਰ ਸਾਹਿਬ ਜੀ ਦਾ ਜਨਮ ਦਿਹਾੜਾ ਮਨਾਉਂਦੇ ਆ ਤੇ ਜਦੋਂ ਵੀ ਮਨਾਉਂਦੇ ਆ, ਅਸੀਂ ਹਰ ਸਾਲ ਵੱਧ ਤੋਂ ਵੱਧ ਕਰਾਂਗੇ ਤੇ ਜਦੋਂ ਵੀ ਮਨਾਉਣਗੇ, ਸਾਨੂੰ ਹੁਕਮ ਲਾਉਣਗੇ, ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ।
ਵਾਲਮੀਕ ਸ਼ਕਤੀ ਸੰਗਠਨ ਵੱਲੋਂ ਭਾਰਤ ਰਤਨ ਡਾਕਟਰ ਭੀਮ ਰਾਓ ਅੰਬੇਡਕਰ ਬਾਬਾ ਸਾਹਿਬ ਜੀ ਦਾ 133ਵਾਂ ਜਨਮ ਦਿਹਾੜਾ ਭਗਵਾਨ ਵਾਲਮੀਕ ਸ਼ਕਤੀ ਸੰਗਠਨ ਵੱਲੋਂ ਮਨਾਇਆ ਜਾ ਰਿਹਾ। ਔਰ
ਸੰਗਠਨ ਵੱਲੋਂ ਇਹੀ ਅਪੀਲ ਹੈ ਕਿ ਸਾਡੇ ਸਮਾਜ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦੀ ਲੋੜ ਹੈ, ਤਾਂ ਕਿ ਸਾਡਾ ਸਮਾਜ ਜੋ ਸਮਾਜਿਕ ਦੀਆਂ ਕੁਰੀਤੀਆਂ, ਸਮਾਜ ਦੇ ਵਿੱਚ ਪਨਪ ਰਹੀਆਂ ਕੁਰੀਤੀਆਂ ਤੋਂ ਦੂਰ ਰਹਿ ਸਕੇ। ਸਾਡੀ ਨੌਜਵਾਨ ਪੀੜ੍ਹੀ ਬਾਬਾ ਸਾਹਿਬ ਦੇ ਜੋ ਕਹੇ ਅਨੁਸਾਰ ਜੋ ਉਹਨਾਂ ਨੇ ਸਾਡੇ ਸਮਾਜ ਨੂੰ ਜੋ ਹੱਕ ਦਿੱਤੇ ਨੇ ਔਰ ਜੋ ਉਹਨਾਂ ਨੂੰ ਜਿਸ ਵੱਲ ਪ੍ਰੇਰਿਤ ਕੀਤਾ, ਉਸ ਨੂੰ ਜਾਣਨ ਦੀ ਲੋੜ ਹੈ।
ਕਿਵੇਂ ਵੇਖਦੇ ਹੋ, ਜਦੋਂ ਚੋਣਾਂ ਆਉਂਦੀਆਂ ਵਾ ਉਦੋਂ ਜਿਹੜੀਆਂ ਪਛੜੀਆਂ ਸ਼੍ਰੇਣੀਆਂ ਵਾ ਉਹਨਾਂ ਨੂੰ ਗਾਂਹ ਲੈ ਕੇ ਇਲੈਕਸ਼ਨ ਲੜੀ ਜਾਂਦੀ ਆ, ਉਸ ਤੋਂ ਬਾਅਦ ਅਣਗੌਲਿਆ ਕੀਤਾ ਜਾਂਦਾ ਵਾ, ਕੀ ਕਹਿਣਾ ਚਾਹੋਗੇ ਇਸ ਮੌਕੇ ਤੇ?
ਦੇਖੋ ਜੀ, ਇਹ ਮਤਲਬ ਕਿ ਕਹਿਣ ਦਾ ਮਤਲਬ ਇਹੀਓ ਕਹਿਣਾ ਚਾਹੁੰਦੇ ਆ ਕਿ ਸਾਡੇ ਸਮਾਜ ਨੂੰ ਇੱਕ ਪਲੇਟਫਾਰਮ 'ਤੇ ਇਕੱਠੇ ਹੋਣ ਦੀ ਲੋੜ ਆ ਔਰ ਸਮਝਣ ਦੀ ਲੋੜ ਆ, ਤਾਂ ਕਿ ਜਿੰਨੀ ਦੇਰ ਤੱਕ ਅਸੀਂ ਉਸ ਚੀਜ਼ ਨੂੰ ਨਹੀਂ ਸਮਝਦੇ, ਤਦ ਤੱਕ ਅਸੀਂ ਉਸ ਚੀਜ਼ ਨੂੰ ਨਹੀਂ ਪ੍ਰਾਪਤ ਕਰ ਸਕਦੇ।
ਜਿਸ ਤਰ੍ਹਾਂ ਹੁਣ ਚੋਣਾਂ ਵਿੱਚ ਬਸਪਾ ਨੇ ਆਪਣੇ ਸਾਰੇ ਉਮੀਦਵਾਰ ਖਿਲਾਰੇ ਆ, ਤੁਹਾਡੇ ਵੱਲੋਂ ਕਿਹਨੂੰ ਮਤਲਬ ਸਪੋਰਟ ਕੀਤਾ ਜਾਊਗਾ?
ਦੇਖੋ ਜੀ, ਇਹ ਇੱਕ ਪੋਲੀਟੀਕਲ ਮੁੱਦਾ ਹੈ, ਇਹਦੇ ਬਾਰੇ ਆਪਾਂ ਕੁਝ ਨਹੀਂ ਕਹਿ ਸਕਦੇ। ਇਸ ਕਰਕੇ ਅਸੀਂ ਜੋ ਜਿਹੜੀ ਇਲੈਕਸ਼ਨ ਦੀ ਗੱਲ ਕਰੀਏ, ਅਸੀਂ ਏਰੀਆ ਮੁਤਾਬਿਕ ਹਲਕੇ ਵਾਈਜ਼ ਜੋ ਵੀ ਆ ਇਨਸਾਨ ਨੂੰ ਵੇਖ ਕੇ ਵੋਟ ਪਾਈ ਜਾਂਦੀ ਹੈ, ਬਲਕਿ ਪਾਰਟੀ ਨੂੰ ਵੇਖ ਕੇ ਵੋਟ ਨਹੀਂ ਪਾਈ ਜਾਂਦੀ।
ਹਾਂਜੀ।